ਇੱਕ ਲੜਕੀ ਨੇ ਨਾ ਚੈਨੀ ਗਲ 'ਚ ਪਾਈ ਹੋਈ ਸੀ, ਕਾਂਟੇ ਸੀ, ਮੁੰਦਰੀਆਂ ਪਾਈਆਂ ਹੋਈਆਂ ਸੀ। ਇੱਕ ਲੁਟੇਰਾ ਆਇਆ, ਕਹਿਣ ਲੱਗਾ, ਭੈਣੇ, ਇੰਨਾ ਤੂੰ ਸੋਨਾ ਪਾ ਰੱਖਿਆ, ਜੇ ਕੋਈ ਲੁਟੇਰਾ ਲੁੱਟ ਕੇ ਲੈ ਗਿਆ? ਕਿ ਕੋਈ ਗੱਲ ਨਹੀਂ ਵੀਰਾ, ਮੈਨੂੰ ਰੱਬ ਹੋਰ ਦਊ। ਕਿ ਚੰਗਾ, ਫਿਰ ਮੈਂ ਹੀ ਲੁਟੇਰਾ, ਤੂੰ ਆਪੇ ਲਾਹੁਣੀ ਹੈ ਕਿ ਮੈਂ ਲਾਹ ਲਾਂ? ਕਹਿਣ ਲੱਗੀ, ਵੀਰਾ, ਮੈਂ ਹੀ ਲਾਹ ਕੇ ਦੇ ਦਿੰਦੀ। ਉਹਨੇ ਚੰਦ ਚੈਨੀ ਵੀ, ਕਾਂਟੇ ਵੀ, ਮੁੰਦਰੀਆਂ ਲਾਹ ਕੇ ਉਹਨੂੰ ਫੜਾ ਦਿੱਤੀਆਂ। ਕਹਿਣ ਲੱਗੀ, ਵੀਰਾ, ਗੱਲ ਸੁਣ, ਮੈਨੂੰ ਇੱਕ ਸੌ ਰੁਪਈਆ ਦੇ ਜਾ ਭੈਣ ਨੂੰ ਤੇ ਕਹਿ ਦੀਂ ਪਈ ਹੈ ਤੇਰੀ ਭਾਬੀ ਨੂੰ ਇਹ ਪਾ ਦੀਂ ਤੇ ਉਹਨੂੰ ਕਹਿ ਦੀਂ ਤੇਰੀ ਮੇਰੀ ਭੈਣ ਨੇ ਨਾ ਤੈਨੂੰ ਗਿਫਟ ਭੇਜਿਆ। ਉਹਨੇ ਕਿਹਾ, ਸਿਰਫ ਸੌ ਰੁਪਈਆ? ਕਿਹਾ ਹਾਂ। ਉਹਨੇ ਸੌ ਰੁਪਈਆ ਲੈ ਲਿਆ। ਕਹਿਣ ਲੱਗੇ, ਭਾਬੀ ਨੂੰ ਹੀ ਪਾਈਂ, ਹੋਰ ਨਹੀਂ ਕਿਸੇ ਕੰਮ ਆਉਣੀ। ਕਹਿੰਦਾ, ਕੀ ਮਤਲਬ ਤੇਰਾ? ਕਹੇ ਸੌ ਰੁਪਏ ਦਾ ਸੈੱਟ ਹੈ, ਮੈਂ ਹੋਰ ਲੈ ਲੂੰ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।